ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਈ ਦਾ ਘਰ ਦੇ ਪਸ਼ੂ ਆ ਤੇ ਝੋਟੀ ਵਿਕਾਊ ਆ, ਪਹਿਲੇ ਸੂਏ ਸੂੰਦੀ ਆ ਬਾਈ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਨਾਮ ਕੀ ਹੈ ਬਾਈ ਆਪਣਾ?
ਆਪਣਾ ਕਾਲਾ ਸਿੰਘ ਹੈ, ਸਟੈਟੀਆ ਸਟੈਟੀਆ।
ਠੀਕ ਹੋ ਜੀ। ਇਹ ਬਾਈ ਜਿਹੜਾ ਕਾਲਾ ਉਹ ਬਾਈ ਘਰੇ ਹੈ ਨਹੀਂ, ਇਹ ਜਿਹੜਾ ਬਾਈ ਆ ਇਹ ਵੈਸੇ ਹੀ ਦੱਸ ਰਿਹਾ ਉਹਨਾਂ ਦੇ ਘਰਾਂ ਦਾ। ਤੇ ਬਾਈ ਜੀ ਦੱਸੋ ਡਿਟੇਲ ਝੋਟੀ ਦੀ ਕੀ ਹੈ ਜੀ?
ਇਹ ਪਹਿਲਾਂ ਝੋਟੀ ਹੈ ਜੀ, ਸੱਤ ਅੱਠ ਦਿਨ ਦੀ ਕੱਚੀ ਆ ਹਜੇ ਜੀ।
ਅੱਛਾ, ਪਹਿਲੇ ਸੂਏ ਝੋਟੀ ਸੂੰਦੀ ਆ, ਸੱਤਾਂ ਅੱਠਾਂ ਦਿਨਾਂ ਦੀ ਬਾਈ ਕੱਚੀ ਆ ਹਜੇ। ਮੂੰਹ ਮੱਥੇ ਹੀ ਦੇਖ ਸਕਦੇ ਹੋ ਚੰਗੀ ਆ। ਸਿੰਗ ਥੋੜਾ ਬਾਈ ਇੱਕ ਪਾਸਿਓਂ ਟੁੱਟਿਆ ਹੋਇਆ ਤੇ ਭਲੂਣ ਆ ਹਜੇ, ਸੱਤਾਂ ਅੱਠਾਂ ਦਿਨਾਂ ਦੀ ਕੱਚੀ ਆ। ਹਵਾਨਾ ਬਣਾਉਣਾ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ, ਬਾਡੀ ਬਣਤਰ ਦੀ ਚੰਗੀ ਆ। ਮੂੰਹ ਮੱਥਾ ਦੇਖ ਸਕਦੇ ਹੋ। ਮਾੜਾ ਤੋਰਾ ਵਿਖਾ ਦੇ। ਕਈ ਵਾਰੀ ਬਈ ਪਸ਼ੂ ਕੈਮਰੇ ਤੋਂ ਬਹੁਤ ਡਰਦਾ, ਝੋਟੀਆਂ ਡਰ ਜਾਂਦੀਆਂ, ਥੋੜਾ ਪਸ਼ੂ ਡਰਦਾ ਬਾਈ। ਆ ਜਾਓ ਜੀ, ਆ ਜਾਓ। ਪਿੱਠ ਪੁੜੇ ਦੀ ਚੰਗੀ ਆ ਬਾਈ, ਦੇਖ ਸਕਦੇ ਹੋ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, ਦੇਖ ਸਕਦੇ ਹੋ ਬਾਈ। ਥਣਾਂ ਦੀ ਕੁਆਲਿਟੀ ਸ਼ਾਨਦਾਰ ਆ। ਪਹਿਲਾ ਸੂਆ ਸੂੰਦੀ ਆ, ਸੱਤਾਂ ਅੱਠਾਂ ਦਿਨਾਂ ਦੀ ਕੱਚੀ ਆ। ਬਾਈ ਜੀ ਡਿਮਾਂਡ ਕੀ ਕਰਦੇ ਜੀ ਇਹਦੀ?
ਡਿਮਾਂਡ ਹੈ ਪਝੱਤਰ ਹਜ਼ਾਰ ਰੁਪਏ।
ਪਝੱਤਰ ਹਜ਼ਾਰ ਰੁਪਏ ਮੁੱਲ ਕਰਦੇ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ ਜੀ?
ਮਾਣ ਤਾਨ ਕਰਿਆ ਜਾਊ।
ਠੀਕ ਹੋ ਜੀ। ਤੇ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, ਤੁਸੀਂ ਉਹ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਤੇ ਜਿਹੜੇ ਭਰਾ ਨੂੰ ਝੋਟੀ ਚੰਗੀ ਲੱਗੇ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।